ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, welcome, ਜੈ ਭੀਮ। ਅੱਜ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ 'ਚ ਅ, ਮੋਰਿੰਡਾ ਕਸਬੇ ਦੇ ਵਿੱਚ ਮੀਟਿੰਗ ਕਰਨ ਵਾਸਤੇ ਆਏ ਹਾਂ ਔਰ ਬਹੁਤ ਖੁਸ਼ੀ ਹੋਈ ਗੁਰੂ ਸਾਹਿਬ ਦੇ ਇਸ ਅ, ਚਰਨ ਛੋਹ ਪ੍ਰਾਪਤ ਜ਼ਮੀਨ ਤੇ ਆਣ ਕੇ ਸਾਨੂੰ ਅ, ਬਹੁਤ ਸਕੂਨ ਮਿਲਿਆ।
ਅਧਿਕਾਰ
ਅਧਿਕਾਰ ਸੰਘਰਸ਼ ਪਾਰਟੀ ਦੀ ਅੱਜ ਅਸੀਂ ਇੱਥੇ ਮੋਰਿੰਡਾ ਵਿੱਚ ਮੀਟਿੰਗ ਕੀਤੀ। ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੀ ਜ਼ਿੰਮੇਵਾਰੀ ਅ, ਡਾਕਟਰ ਯਾਦਵਿੰਦਰ ਸਿੰਘ ਹੁਣਾਂ ਨੂੰ ਅਸੀਂ ਸੌਂਪੀ ਆ ਔਰ ਬਹੁਤ ਹੀ ਜੁਝਾਰੂ ਸਾਥੀ ਨੇ, ਬੜੇ ਉਦਮੀ ਨੇ ਔਰ ਇਹਨਾਂ ਦੀਆਂ ਪਿਛਲੇ ਸਾਰੇ ਸਮੇਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਅਸੀਂ ਇਸ ਜ਼ਿਲ੍ਹੇ ਦੀ ਅਧਿਕਾਰ ਸੰਘਰਸ਼ ਪਾਰਟੀ ਦੀ ਕਮਾਂਡ ਜਿਹੜੀ ਹੈ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਅੱਜ ਇੱਥੇ ਨਿਯੁਕਤ ਕਰਦੇ ਹਾਂ। ਮੈਂ ਇਹਨਾਂ ਨੂੰ, ਡਾਕਟਰ ਯਾਦਵਿੰਦਰ ਸਿੰਘ ਹੁਣਾਂ ਨੂੰ ਅੱਜ ਇਸ ਸ਼ੁਭ ਮੌਕੇ ਤੇ ਮੁਬਾਰਕਬਾਦ ਦਿੰਦਾ ਹਾਂ। ਬਹੁਤ ਬਹੁਤ ਮੁਬਾਰਕ ਡਾਕਟਰ ਸਾਹਿਬ।
ਤੇ ਸ਼ੇਰਗਿੱਲ ਸਾਹਿਬ, ਮੇਰੇ ਪੁੱਛਣ ਦਾ ਮਕਸਦ ਇਹ ਆ ਵੀ ਤੁਹਾਨੂੰ ਕੀ ਜ਼ਰੂਰਤ ਪੈ ਗਈ ਇਸ ਅਧਿਕਾਰ ਸੰਘਰਸ਼ ਪਾਰਟੀ ਖੜੇ? ਬੜੀਆਂ ਪਾਰਟੀਆਂ ਨੇ, ਤੁਸੀਂ ਉਹਨਾਂ ਨਾਲ ਕਿਉਂ ਨਹੀਂ ਜੁੜੇ?
ਦੇਖੋ, ਇਹ ਟ੍ਰੈਡੀਸ਼ਨਲ ਪਾਰਟੀਆਂ ਜਿਹੜੀਆਂ, ਇਹ ਰਵਾਇਤੀ ਪਾਰਟੀਆਂ ਜਿਹੜੀਆਂ ਹੈ, ਇਹਨਾਂ ਨਾਲ ਪਿਛਲੇ ਲੰਬੇ ਸਮੇਂ ਤੋਂ ਜਦੋਂ ਅਸੀਂ ਘੋਖ ਕੀਤੀ, ਇਹਨਾਂ ਨੇ ਝੂਠੇ ਵਾਅਦੇ ਕਰਕੇ ਲੋਕਾਂ ਨਾਲ ਲੁੱਟਿਆ ਕੁੱਟਿਆ ਲੋਕਾਂ ਨੂੰ ਤੇ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਦੋਂ ਇਲੈਕਸ਼ਨ 'ਚ ਜਾਂਦੇ ਇਹ ਪਾਲਿਸੀਆਂ ਲੋਕਾਂ ਨੂੰ ਹੋਰ ਕੁਝ ਦੱਸਦੇ ਨੇ। ਬੇਸਿਕਲੀ ਰਾਜ ਭਾਗ ਦੇ ਵਿੱਚ ਆਉਣ ਤੋਂ ਬਾਅਦ ਸਰਮਾਏਦਾਰੀ ਸਿਸਟਮ ਦੇ ਹਿਸਾਬ ਨਾਲ ਇਹ ਪਾਲਿਸੀਆਂ ਬਣਾਉਂਦੇ ਨੇ ਔਰ ਆਪਣੀ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਨ ਵਾਸਤੇ ਇਹ ਪ੍ਰਾਪਰਟੀਆਂ ਬਣਾਉਂਦੇ ਔਰ ਉਹ ਪ੍ਰਾਪਰਟੀਆਂ ਲਾਗੂ ਕਰਦੇ ਨੇ, ਉਹੀ ਪਾਲਿਸੀਆਂ ਲਾਗੂ ਕਰ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ। ਅੱਜ ਮੈਨੂੰ ਸਰਦਾਰ ਗੁਰਬਖਸ਼ ਸਿੰਘ ਸ਼ੇਰਗਿੱਲ ਜੀ, ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਆ, ਤੇ ਉਹਨਾਂ ਦੇ ਨਾਲ ਸਾਡੇ ਵਾਈਸ ਨੈਸ਼ਨਲ ਪ੍ਰੈਜ਼ੀਡੈਂਟ ਬੀਬੀ ਸਤ- ਸਤਵੀਰ ਕੌਰ ਮਨਹੇੜਾ ਜੀ ਆਏ ਨੇ। ਪਾਰਟੀ ਵੱਲੋਂ, ਅਧਿਕਾਰ ਸ- ਸੰਘਰਸ਼ ਪਾਰਟੀ ਵੱਲੋਂ ਮੈਨੂੰ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦਾ ਪ੍ਰਧਾਨ ਬਣਾਇਆ ਗਿਆ ਹੈ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਪਾਰਟੀ ਦੇ ਹਰ ਸੰਵਿਧਾਨ ਤੇ ਹਰ ਜਿੱਦਾਂ ਦੀ ਪਾਰਟੀ ਮੈਨੂੰ ਹੁਕਮ ਕਰੇਗੀ, ਮੈਂ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਵਾਂਗਾ ਜੀ।